ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਰਾਜੀ ਖੁਸ਼ ਹੋਵੋਗੇ। ਮੈਂ ਤੁਹਾਡਾ ਆਪਣਾ ਪ੍ਰੀਤੀ ਨਥਾਣਾ। ਆਪਣਾ ਚੈਨਲ Preet Manpreet films channel ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦਿਓ। ਤੁਹਾਨੂੰ ਦਿਖਾਉਣ ਲੱਗਿਆ ਜੀ, ਆਹ ਦੇਖ ਲਓ, ਇਹ ਹਾਈਵੇ ਰੋਡ ਹੈ, ਬਠਿੰਡਾ ਚੰਡੀਗੜ੍ਹ ਰੋਡ ਹੈ। ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਦੇ ਤੱਕ ਕੋਈ ਰੋਡ ਦੇ ਉੱਤੇ ਫਾਟਕ ਨਹੀਂ ਹੈ। ਆਹ ਰੋਡ ਆ ਜਿਹੜਾ ਤੁਹਾਨੂੰ ਦਿਖਾਉਣ ਲੱਗਿਆ ਮੈਂ, ਆਹ ਫਾਟਕ ਹੈ ਜੀ ਲਹਿਰਾ ਮੁਹੱਬਤ ਥਰਮਲ ਪਲਾਂਟ ਦਾ। ਆਹ ਫਾਟਕ ਹੈ ਲਹਿਰਾ ਮੁਹੱਬਤ ਥਰਮਲ ਪਲਾਂਟ। ਇੱਥੇ ਜਦੋਂ ਕੋਈ ਫਾਟਕ ਲੱਗ ਜਾਂਦਾ ਹੈ, ਤਾਂ ਇਸ ਦੀਆਂ ਲਾਈਨਾਂ ਕਿਲੋ ਕਿਲੋ, ਡੇਢ ਡੇਢ ਕਿਲੋਮੀਟਰ ਤੱਕ ਲੱਗ ਜਾਂਦੀਆਂ ਤੇ ਜਿੱਥੇ ਟ੍ਰੇਨ ਵੀ ਬਿਲਕੁਲ ਹੌਲੀ ਹੌਲੀ ਤੁਰਦੀ ਹੁੰਦੀ ਹੈ। ਜਿੱਦਾਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਉਹ ਬੱਸ ਜਾ ਰਹੀ ਹੈ ਦੂਰ, ਜਿੱਥੇ ਉਹ ਟੈਂਕੀ ਹੈ ਤੇਲ ਵਾਲੀ, ਉੱਥੋਂ ਤੱਕ ਤੱਕ ਲਾਈਨਾਂ ਲੱਗੀਆਂ ਹੁੰਦੀਆਂ। ਤਾਂ ਰੋਡ ਅਥਾਰਟੀ ਨੂੰ ਬੇਨਤੀ, ਜਿਹੜਾ ਭੁੱਚੋ ਮੰਡੀ ਵਾਲਾ ਟੋਲ ਟੈਕਸ ਹੈ, ਇਹ ਅਥਾਰਟੀ ਦੇ ਉਸ ਦੇ ਅੰਡਰ ਆਉਂਦਾ ਜਾਂ ਰੋਡ ਡਿਪਾਰਟਮੈਂਟ ਦੇ ਅੰਡਰ ਆਉਂਦਾ, ਕੋਈ ਸਰਕਾਰ ਦੇ ਧਿਆਨ 'ਚ ਲਿਆਂਦਾ ਜਾਵੇ ਵੀ ਇਸ ਰੋਡ ਦੇ ਜਾਂ ਇਹ ਫਾਟਕ ਨੂੰ ਇੱਥੇ ਪੁਲ ਬਣਾਇਆ ਜਾਵੇ ਵੀ ਜਿਹੜਾ ਕਿ ਆਮ ਜਨਤਾ ਨੂੰ, ਜਿੱਦਾਂ ਕੋਈ ਐਂਬੂਲੈਂਸ ਆਉਂਦੀ ਹੈ ਜਾਂ ਕੋਈ ਐਮਰਜੈਂਸੀ ਕੋਈ ਮਰੀਜ਼ ਜਾਣਾ ਹੁੰਦਾ, ਜਦੋਂ ਕੋਈ ਐਂਬੂਲੈਂਸ ਆਉਂਦੀ ਹੈ ਤਾਂ ਉਸ ਨੂੰ ਇੱਥੇ ਲੰਘਣ ਦੇ ਵਿੱਚ ਦਿੱਕਤ ਆਉਂਦੀ ਹੈ। ਟ੍ਰੇਨ ਵੀ ਬਿਲਕੁਲ ਹੌਲੀ ਹੌਲੀ ਤੁਰਦੀ ਹੁੰਦੀ ਹੈ। ਕੁਦਰਤੀ ਅੱਜ ਇੱਥੇ ਫਾਟਕ ਲੱਗਿਆ ਨਹੀਂ ਹੈਗਾ, ਨਹੀਂ ਤੁਹਾਨੂੰ ਦਿਖਾਉਂਦੇ ਟ੍ਰੇਨ ਕਿਵੇਂ ਤੁਰਦੀ ਹੈ। ਉਦੋਂ ਤਾਂ ਬੱਚਾ ਵੀ ਜ਼ਿਆਦਾ ਤੇਜ਼ ਤੁਰਦਾ ਹੁੰਦਾ ਹੈਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਟੋਲ ਟੈਕਸ ਜਿਹੜਾ ਭੁੱਚੋ ਮੰਡੀ ਲੱਗਿਆ ਹੋਇਆ ਆਪਣਾ, ਉਸ ਦੇ ਧਿਆਨ 'ਚ ਆਵੇ ਤੇ ਜਾਂ ਸਰਕਾਰ ਦੇ ਧਿਆਨ 'ਚ ਆਵੇ। ਜੇ ਕੋਈ ਇੱਥੇ ਮੰਤਰੀ ਵਗੈਰਾ ਖੜਦਾ ਜਾਂ ਫਾਟਕ ਲੱਗੇ ਤੋਂ ਖੜਨ ਤਾਂ ਉਹਨਾਂ ਨੂੰ ਪਤਾ ਲੱਗੇ ਵੀ ਇਸ ਫਾਟਕ ਦੇ ਉੱਤੇ ਖੜ ਕੇ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।